ਗੁੱਸਾ ਤੇਜ਼ ਹਨੇਰੀ ਵਾਂਗ ਹੁੰਦਾ ਹੈ, ਕੁਝ ਸਮੇਂ ਬਾਅਦ ਠੰਡਾ ਪੈ ਜਾਂਦਾ ਹੈ, ਪਰ ਉਸ ਟਾਈਮ ਤੱਕ ਬਹੁਤ ਸਾਰੀਆਂ ਟਾਹਣੀਆਂ ਤੇ ਪੱਤੇ ਟੁੱਟ ਚੁੱਕੇ ਹੁੰਦੇ ਹਨ, ਜਿਨ੍ਹਾਂ ਨੂੰ ਦੁਬਾਰਾ ਜੋੜਿਆ ਨਹੀਂ ਜਾ ਸਕਦਾ। ਜ਼ਿੰਦਗੀ ਆਪਣੇ ਤਰੀਕੇ ਨਾਲ ਜਿਊਣੀ ਸ਼ੁਰੂ ਕਰਤੀ ਹੈ, ਕਿਉਂਕਿ ਰਿਸ਼ਤੇ ਨਿਭਾਉਂਦਿਆਂ ਹੋਇਆਂ ਇੰਨਾ ਤਾਂ ਸਿੱਖ ਲਿਆ ਕਿ ਆਪਾਂ ਕਿਸੇ ਲਈ ਉਦੋਂ ਤੱਕ ਚੰਗੇ ਹਾਂ ਜਦੋਂ ਤੱਕ ਸਾਹਮਣੇ ਵਾਲੇ ਦੀ ਮਰਜ਼ੀ ਨਾਲ ਚੱਲਦੇ ਹਾਂ। ਜਿਸ ਦਿਨ ਆਪਣੀ ਮਰਜ਼ੀ ਨਾਲ ਜ਼ਿੰਦਗੀ ਜਿਊਣੀ ਸ਼ੁਰੂ ਕਰੋਗੇ, ਲੋਕ ਉਸੇ ਦਿਨ ਤੁਹਾਨੂੰ ਬਦਨਾਮ ਕਰਨਾ ਸ਼ੁਰੂ ਕਰ ਦਿੰਦੇ ਨੇ। ਜੇਕਰ ਕੋਈ ਤੁਹਾਡੀ ਨਿੰਦਾ ਕਰਦਾ ਹੈ ਤਾਂ ਉਦਾਸ ਨਾ ਹੋਵੋ, ਡਰੋ ਨਾ ਕਿ ਕੋਈ ਤੁਹਾਡਾ ਬੁਰਾ ਕਰ ਸਕੇਗਾ। ਗੁਰੂ ਰਾਮਦਾਸ ਜੀ ਕਹਿੰਦੇ ਹਨ, ਬੱਤੀ ਦੰਦਾਂ ਵਿੱਚ ਜੀਭ ਇਕੱਲੀ ਹੁੰਦੀ ਹੈ। ਦੰਦ ਸਿਰਫ ਭੋਜਨ ਕੱਟ ਸਕਦੇ ਨੇ, ਪਰ ਜੀਭ ਦਾ ਕੁਝ ਨਹੀਂ ਵਿਗਾੜ ਸਕਦੇ। ਅੱਜ ਕੱਲ੍ਹ ਉਹ ਕੀਮਤੀ ਰਿਸ਼ਤੇ ਕੱਚ ਦੀ ਤਰ੍ਹਾਂ ਤਿੜਕ ਜਾਂਦੇ ਹਨ, ਜਿਨ੍ਹਾਂ ਵਿੱਚ ਵਿਸ਼ਵਾਸ ਤੇ ਇੱਕ ਦੂਜੇ ਦੀ ਗੱਲ ਸੁਣਨ ਤੇ ਸਮਝਣ ਦੀ ਘਾਟ ਹੋਵੇ। ਇਸੇ ਕਾਰਨ ਮਸਲਾ ਦੋ ਵਿਚਕਾਰ ਹੁੰਦਾ ਹੈ, ਪਰ ਹੱਲ ਲਈ ਪਤਾ ਨਹੀਂ ਕਿੱਥੇ-ਕਿੱਥੇ ਪਹੁੰਚ ਜਾਂਦਾ ਹੈ। ਤੇ ਅੱਗੋਂ ਵੀ ਜੇ ਰਿਸ਼ਤੇ ਨੂੰ ਜੋੜਨ ਦੀ ਥਾਂ ਮਸਲੇ ਨੂੰ ਵਧਾਉਣ ਵਾਲੇ, ਗੱਲਾਂ ਵਧਾ ਚੜ੍ਹਾ ਕਰਨ ਵਾਲਿਆਂ ਨਾਲ ਵਾਹ ਪੈ ਜਾਵੇ ਤਾਂ ਰਿਸ਼ਤਾ ਹੋਰ ਕਮਜ਼ੋਰ ਹੁੰਦਾ ਜਾਂਦਾ ਹੈ। ਇੱਕ ਦੂਜੇ ਪ੍ਰਤੀ ਗਿਲੇ ਸ਼ਿਕਵਿਆਂ ਦਾ ਹੱਲ ਸਾਡੇ ਕੋਲ ਹੀ ਹੁੰਦਾ ਹੈ। ਬਸ ਜੇ ਇੱਕ ਕੋਈ ਇੱਕ ਦੂਜੇ ਤੋਂ ਸਮੱਸਿਆ ਹੈ ਤਾਂ ਸ਼ਾਂਤੀ ਨਾਲ ਬੈਠ ਆਪਸ ਵਿੱਚ ਖੁੱਲ੍ਹ ਕੇ ਗੱਲ ਕਰਨੀ ਜ਼ਰੂਰੀ ਹੈ। ਕਈ ਉਲਝੇ ਜ਼ਰੂਰ ਰਹਿਣਗੇ, ਪਰ ਇੱਕ ਦੂਜੇ ਦੀ ਗੱਲ ਨੂੰ ਫਜ਼ੂਲ ਜਾਣ ਸੁਣਨ ਤੇ ਸਮਝਣ ਨੂੰ ਤਵੱਜੋ ਹੀ ਨਹੀਂ ਦਿੰਦੇ, ਕਿਉਂਕਿ ਸਾਡੇ ਲਈ ਕੋਈ ਚੀਜ਼ ਜਾਂ ਤੇ ਹਾਸਲ ਕਰਨ ਤੋਂ ਪਹਿਲਾਂ ਕੀਮਤੀ ਹੁੰਦੀ ਹੈ ਜਾਂ ਖੋ ਦੇਣ ਤੋਂ ਬਾਅਦ। ਇਸ ਲਈ ਸਮਾਂ ਰਹਿੰਦੇ ਜੇ ਥੋੜ੍ਹੀ ਜਿਹੀ ਸਿਆਣਪ ਵਰਤ ਲਈਏ ਤਾਂ ਤਿੜਕਦੇ ਰਿਸ਼ਤੇ ਨੂੰ ਜ਼ਰੂਰ ਬਚਾ ਸਕਦੇ ਹਾਂ। ਰੰਗ ਬਿਰੰਗੀ ਦੁਨੀਆ ਵਿੱਚ ਹਰ ਸ਼ਖਸ ਦਾ ਸੁਭਾਅ ਵੱਖਰਾ ਹੈ। ਕਈ ਬਹੁਤੇ ਗੁੱਸੇ ਵਾਲੇ ਹਰ ਸਮੇਂ ਕਾਹਲ ਵਿੱਚ ਰਹਿੰਦੇ ਹਨ, ਕਈ ਸ਼ਾਂਤ ਪਾਣੀ ਦੀ ਤਰ੍ਹਾਂ ਸ਼ਾਂਤ ਹੁੰਦੇ ਹਨ, ਕਈ ਹਰ ਵੇਲੇ ਮੁਰਝਾਏ ਹੀ ਰਹਿੰਦੇ ਹਨ, ਜਿਨ੍ਹਾਂ ਤੇ ਖੁਸ਼ੀਆਂ ਦੀ ਬਹਾਰ ਦਾ ਵੀ ਬਹੁਤਾ ਅਸਰ ਨਹੀਂ ਹੁੰਦਾ। ਇੱਕ ਹੁੰਦੇ ਹਨ ਹਸਮੁਖ ਮਿਜਾਜ਼ ਤੇ ਜਿੰਦਾ ਦਿਲ ਸੁਭਾਅ ਵਾਲੇ, ਜਿਨ੍ਹਾਂ ਨੂੰ ਯਾਦ ਕਰਦੇ ਹੀ ਚਿਹਰੇ ਤੇ ਰੌਣਕ ਆ ਜਾਂਦੀ ਹੈ ਵੀ ਉਹ ਉਦਾਸ ਮਾਹੌਲ ਵਿੱਚ ਵੀ ਨਵੀਂ ਆਸ ਜਗਾ ਖੁਸ਼ਹਾਲੀ ਦੇ ਰੰਗ ਭਰ ਦਿੰਦੇ ਹਨ। ਉਹਨਾਂ ਨਾਲ ਗੱਲ ਕਰਦੇ ਹੀ ਕਈਆਂ ਨੂੰ ਆਪਣੀ ਪਰੇਸ਼ਾਨੀ ਦਾ ਹੱਲ ਮਿਲ ਜਾਂਦਾ ਹੈ। ਅਜਿਹੇ ਸੁਭਾਅ ਵਾਲੇ ਹੋਰਾਂ ਵਿੱਚ ਵੀ ਉਤਸ਼ਾਹ ਭਰ ਲੋਕਾਂ ਦੇ ਦਿਲਾਂ ਵਿੱਚ ਕਰਦੇ ਹਨ। ਜ਼ਿੰਦਗੀ ਵਿੱਚ ਅਜਿਹਾ ਸਮਾਂ ਵੀ ਆਉਂਦਾ ਜਦੋਂ ਇਨਸਾਨ ਨੂੰ ਮਨ ਦੇ ਸਕੂਨ ਤੋਂ ਕੀਮਤੀ ਕੁਝ ਵੀ ਨਹੀਂ ਲੱਗਦਾ। ਜ਼ਿੰਦਗੀ ਦੀ ਭੱਜ ਦੌੜ ਵਿੱਚ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਮਨ ਨੂੰ ਸਕੂਨ ਵੀ ਚਾਹੀਦਾ ਹੈ। ਫਿਰ ਅਜਿਹਾ ਸਮਾਂ ਵੀ ਆਉਂਦਾ ਜਦੋਂ ਸਾਨੂੰ ਹੋਰ ਕਿਸੇ ਚੀਜ਼ ਦੀ ਘਾਟ ਮਹਿਸੂਸ ਨਹੀਂ ਹੁੰਦੀ, ਬਸ ਸਾਨੂੰ ਤਲਾਸ਼ ਹੁੰਦੀ ਹੈ ਮਨ ਦੇ ਸਕੂਨ ਦੀ। ਖੁਦ ਨੂੰ ਮਹਿਸੂਸ ਹੁੰਦਾ ਹੈ ਕਿ ਬਸ ਅਸੀਂ ਜ਼ਿੰਦਗੀ ਨੂੰ ਵਧੀਆ ਬਣਾਉਣ ਲਈ ਭੱਜਦੇ ਰਹੇ, ਫਿਕਰਾਂ ਵਿੱਚ ਜ਼ਿੰਦਗੀ ਲੰਘਾ ਦਿੱਤੀ, ਪਰ ਕਦੇ ਸਕੂਨ ਨਾਲ ਜੀ ਕੇ ਨਹੀਂ ਦੇਖਿਆ। ਖੁਸ਼ੀਆਂ ਪਿੱਛੇ ਦੌੜਦੇ ਰਹੇ, ਪਰ ਜਦੋਂ ਖੁਸ਼ੀਆਂ ਸਾਡੇ ਬੂਹੇ ਆਈਆਂ ਤਾਂ ਸਾਨੂੰ ਉਹਨਾਂ ਨੂੰ ਮਾਣਨਾ ਨਹੀਂ ਆਇਆ। ਪਰ ਜਦੋਂ ਖੁਸ਼ੀ ਦੇ ਛੋਟੇ-ਛੋਟੇ ਮੌਕੇ ਲੱਭ ਜ਼ਿੰਦਗੀ ਵਿੱਚ ਰੰਗ ਭਰ ਜਿਉਣ ਦੀ ਜਾਚ ਆ ਗਈ, ਜ਼ਿੰਦਗੀ ਵਿੱਚ ਸਕੂਨ ਵੀ ਆਪਣੀ ਦਸਤਕ ਜ਼ਰੂਰ ਦੇਵੇਗਾ। ਸ਼ਾਂਤੀ ਵਿੱਚ ਰਹਿਣ ਦਾ ਮਤਲਬ ਹੈ ਕਿ ਤੁਹਾਨੂੰ ਹੁਣ ਕਿਸੇ ਨੂੰ ਕੁਝ ਸਾਬਤ ਕਰਨ ਦੀ ਲੋੜ ਨਹੀਂ ਹੈ। ਤੁਹਾਨੂੰ ਬਾਹਰੀ ਪ੍ਰਮਾਣਿਕਤਾ ਦੀ ਲੋੜ ਨਹੀਂ ਹੈ। ਤੁਹਾਨੂੰ ਕਹਾਣੀ ਦਾ ਆਪਣਾ ਪੱਖ ਦੱਸਣ ਦੀ ਜ਼ਰੂਰਤ ਨਹੀਂ ਹੈ। ਭਾਵੇਂ ਤੁਸੀਂ ਇੱਕ ਦਰਜਨ ਅਫਵਾਹਾਂ ਨੂੰ ਸੁਣਦੇ ਹੋ ਜੋ ਇੱਕ ਝੂਠੇ ਸੰਸਕਰਣ ਨੂੰ ਦੱਸਦੀਆਂ ਹਨ। ਤੁਸੀਂ ਆਪਣੇ ਦਿਲ ਦੀ ਰਾਖੀ ਕਰਦੇ ਹੋ, ਪਰ ਹੁਣ ਤੁਸੀਂ ਆਪਣੀ ਸ਼ਾਂਤੀ ਦੀ ਰਾਖੀ ਕਰਦੇ ਹੋ, ਕਿਉਂਕਿ ਤੁਸੀਂ ਜਾਣਦੇ ਹੋ ਕਿ ਤੁਹਾਡੀ ਸ਼ਾਂਤੀ ਕਿਸੇ ਲਈ ਆਪਣੇ ਆਪ ਨੂੰ ਸਾਬਤ ਕਰਨ ਨਾਲੋਂ ਜ਼ਿਆਦਾ ਕੀਮਤੀ ਹੈ।
ਕੁਦਰਤ ਦਾ ਨਿਯਮ ਹੈ, ਜਿੰਨਾ ਜਿੰਨਾ ਜੋ ਜੋ ਤੁਸੀਂ ਦੂਜਿਆਂ ਨੂੰ ਦੇਵੋਗੇ, ਓਨਾ ਉਹ ਸਮੇਂ ਸਿਰ ਤੁਹਾਡੀ ਝੋਲੀ ਵਿੱਚ ਪਾਵੇਗਾ, ਤੁਹਾਡਾ ਸੋਚਿਆ ਹੋਇਆ ਵੀ ਅਤੇ ਤੁਹਾਡਾ ਕੀਤਾ ਹੋਇਆ ਕਾਰਜ ਵੀ। ਇਸ ਲਈ ਸੋਹਣਾ ਹੀ ਸੋਚਿਓ ਅਤੇ ਸੋਹਣਾ ਕਾਰਜ ਹੀ ਕਰਿਓ।